ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਮਾਣਯੋਗ ਡੀਏਜੀ ਬਾਰਡਰਿੰਗ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ੇ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਐਦਾਂ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ ਜਿਹੜੀ ਦੇਸ਼ ਵਿਰੋਧੀ ਹੈ ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ ਚਾਹੇ ਕਿਤੇ ਵੀ ਸਰਕਾਰੀ ਨੌਕਰੀ ਚ ਹੋਵੇ ਕੁਝ ਵੀ ਹੋਵੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲਈ ਤਹਿਤ ਸਾਡੀ স্পেশাল ਸ਼ੈਲ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ ਇੱਕ ਸਿਪਾਈ ਹੈ ਜਿਹੜਾ ਫੌਜ 'ਚ ਇੰਡੀਅਨ ਆਰਮੀ 'ਚ ਉਹ ਸਪਾਇਨੇਜ ਐਕਟੀਵਿਟੀ ਸਪਾਈਂਗ ਪਾਕਿਸਤਾਨ ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਨ ਆ ਦਾ ਵਿਅਕਤੀ ਹੈ ਇਹ ਦੋਵੇਂ ਸੇਮ ਪਿੰਡ ਦੇ ਨੇ ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ ਚ ਇਹ ਜਿਹੜਾ ਸਾਹਿਲ ਹੈਗਾ ਸਾਹਿਲ ਦੇ ਬੈਂਕ ਅਕਾਊਂਟ ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਹ ਸਸਪੀਸ਼ੀਅਸ ट्रांजੈਕਸ਼ਨ ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਤੋਂ ਟਰੈਪ ਲਾ ਕੇ ਫੜਿਆ ਜਦੋਂ ਇਹਨਾਂ ਤੋਂ ਫੜਿਆ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡਾਟਾ ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਦੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਸੈਂਟਰਲ ਰਿਡਿੰਗ ਏਜੰਸੀਜ਼ ਇੰਟੈਲੀਜੈਂਸ ਏਜੰਸੀ ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਤੋਂ ਪੁੱਛਗਿੱਛ ਕੀਤੀ ਤੇ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 359 ਅਫੀਸ਼ੀਅਲ ਸੀਕ੍ਰੇਟਸ ਐਕਟ ਅਤੇ 3 ਬੀ ਐਨ ਐਸ थाना ਲੋਪੋ ਕੇ ਵਿਖੇ ਅਸੀਂ ਰਜਿਸਟਰ ਕੀਤੀ ਹੈ ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸੜਨੂ ਇੰਟਰੋਗੇਸ਼ਨ ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ ਰਾਣਾ ਜਵੇਦ ਨਾ ਦਾ ਆਈਐਸਆਈ ਆਪਰੇਟਿਵ ਹੈ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਇਹਨਾਂ ਦੇ ਖਿਲਾਫ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਜਿਹੜਾ ਜਿਹੜਾ ਭਾਰਤੀ ਫੌਜ ਦਾ ਜਵਾਨ ਸੀਗਾ ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ ਸਰ ਕਿਹੋ ਜੀ ਜਾਣਕਾਰੀ ਜਿਹੜੀ ਸੀ ਇਹ ਸਾਹਿਲ ਮਸੀਦ ਉਹ ਜਿਹੜੀ ਉਹ ਕੰਮ ਕਰ ਰਿਹਾ ਸੀ ਦੇਖੋ ਸਾਹਿਲ ਮਸੀਦ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਹਿਲ ਮਸੀਦ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟਰਾਂਜੈਕਸ਼ਨ ਜਿਹੜੀ ਆਈਐਸਆਈ ਵੱਲੋਂ ਇਹਨੂੰ ਪੇਮੈਂਟ ਹੋ ਰਹੀ ਸੀਗੀ ਇਹ ਉਹ ਕਰਵਾ ਰਿਆ ਸੀਗਾ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ ਉਹਨਾਂ ਦੀ ਵੀ ਅਸੀਂ ਬਹੁਤੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟ੍ਰਾਂਜ਼ੈਕਸ਼ਨਸ ਕਦੋਂ-ਕਦੋਂ ਆਈਆਂ ਤੇ ਇਨ ਲਿਊ ਆਫ ਵਾਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ-ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਨੇ ਕੀ-ਕੀ ਇਨਫੋਰਮੇਸ਼ਨ ਦਿੱਤੀ ਕਦੋਂ ਕਦੋਂ ਸੌਰੀ ਕਦੋਂ ਤੋਂ ਕਰ ਰਹੇ ਅਸੀਂ ਜੀ ਜੂਸੀ ਪਾਕਿਸਤਾਨ ਦੇ ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜ਼ੈਕਸ਼ਨ ਇਹਦੀ ਇੰਟੈਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ਟ੍ਰਾਂਜ਼ੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਨੂੰ ਇਹਦੀ ਪੁੱਛਗਿੱਛ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਂਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਂਡਰਾਈਵ ਰੱਖ ਰਿਆ ਸੀਗਾ ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀਆਂ ਸਿਸਟਰ ਏਜੰਸੀਜ਼ ਐ ਇੰਟੈਲੀਜੈਂਸ ਏਜੰਸੀਜ਼ ਹੋਣਾ ਨਾਲ ਤਾਲਮਿਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ ਸਾਰੀ ਜਿਹੜੀ ਹੈਗੀ ਹੈ ਤਫਤੀਸ਼ 'ਚ ਅਸੀਂ ਖਲਾਸੀ ਕਰਾਂਗੇ ਸਰਦੂਲ ਗੁਰਪ੍ਰੀਤ ਸਿੰਘ ਦੀ ਗੱਲ ਕਹੀ ਉਹ ਬਾਰਡਰ ਤੇ ਡਿਊਟੀ ਚੈੱਕ ਕਰਦਾ ਦੇਦੋਂ ਇਹ ਸਾਹਿਬਸੀ ਰਿਪੋਰਟ ਤੇ ਆਪਣੇ ਰਾਜਾ ਸਾਹਿਬ ਵਿੱਚ ਕਹਿੰਦਾ ਪਰ ਦੋਵਾਂ ਦਾ ਆਪਸੀ ਵਿੱਚ ਇਤਰੋ ਜਾਣਕਾਰੀ ਜਾ ਰਹੀ ਸੀ ਕਿਦੋਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਦੋਵਾਂ ਦਾ ਪਿੰਡ ਧਾਰੀਵਾਲ ਹੈ ਜੋ ਬਿਲਕੁਲ ਬਾਰਡਰ ਤੇ ਹੈ ਠਾਣਾ ਲੋਕੋਕੇ ਚ ਪੈਂਦਾ ਹੈ ਜਿਹੜਾ ਗੋਪੀ ਹੈ ਗੋਪੀ ਫੌਜੀ ਇਹ ਜੰਮੂ ਪੋਸਟਡ ਸੀਗਾ ਸੇਮ ਪਿੰਡ ਦੇ ਵਿਅਕਤੀ ਨੇ ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਆ ਸੀਗਾ ਜਿਹੜਾ ਪੈਨ ਡਰਾਈਵ 'ਚ ਪਾ ਕੇ ਡਾਟਾ ਰਾਤੇ ਕਰਵਾਇਆ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ 2016 ਤੋਂ ਭਾਰਤੀ ਫੌਜ 'ਚ ਇੱਕ ਭਰਤੀ ਹੈਗਾ ਤੇ ਸਾਡੇ ਰੈਡਾਰ ਤੇ ਸਾਨੂੰ ਹੁਣੇ ਹੀ ਥੋੜੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ 2-4 ਦਿਨ ਪਹਿਲਾਂ ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਐਦਾਂ ਦਾ ਹੋਵੇ ਜਿਹੜਾ ਬਿਲਕੁਲ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ ਇਸ ਕਰਕੇ ਅਸੀਂ ਪੂਰਾ ਡਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮੁਕਦਮਾ ਜਿਹੜਾ ਰਜਿਸਟਰ ਕੀਤਾ ਹੈ ਤੇ ਹੁਣ ਪਹੰਗਾਈ ਨਾ ਤਫਸੀਲ ਜੀ ਇਹਦੇ ਤੇ ਪਹਿਲਾਂ ਹਜੇ ਕੋਈ ਮੁਕਾਮ ਜਿਹੜੇ ਹੈਗੇ ਐ ਮੁਕਦਮੇ ਹਜੇ ਰਜਿਸਟਰ ਨਹੀਂ ਸਿਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ ਪੀਆਈਓਜ਼ ਨਾਲ ਕਦੋਂ ਤੋਂ ਟੱਚ ਸੀ ਪਹਿਲਾਂ ਜਿਹੜਾ ਮਤਲਬ ਨੂੰ ਸਰ ਇਹ ਜਿਹੜਾ ਜਿਹੜਾ ਹੋ ਗਿਆ ਕੋਈ ਨਾ ਪਟਿਆ ਲੋਈ ਉਥੇ ਇਹ ਨਹੀਂ ਸੀ ਕਿ ਇਸ ਤਰ੍ਹਾਂ ਦੇ ਇਨਵੈਸਟਿਗੇਟੇ ਕਿ ਇਹ ਜਸੂਸੀ ਦੇ ਵਿੱਚ ਕੋਈ ਉਦੋਂ ਦੀ ਕੋਈ ਲਿਖੀ ਰਿਹਾਦਾ ਹੋਵੇ ਤਾਂ ਜੀ ਬਿਲਕੁਲ ਅਸੀਂ ਜਿਹੜੀ ਇਹਦੀ ਹੁਣ ਇਨਟੈਰੋਗੇਸ਼ਨ ਹੈ ਅਸੀਂ ਇਹਦਾ ਰਿਮਾਂਡ ਲਿਆ ਹੈ ਤੇ ਅਸੀਂ ਇਹਦੀ ਇਨਟੈਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ ਸਾਰੀਆਂ ਏਜੰਸੀ ਨੂੰ ਇਨਵੋਲ ਕਰਕੇ ਇਹਦੀਆਂ ਕੀ ਗਤੀਵਿਧੀਆਂ ਰਹੀਆਂ ਕੀ ਇਹਨੇ ਇਨਫੋਰਮੇਸ਼ਨ ਲੀਕੇਜ ਕੀਤੀ ਕੀ ਕੀ ਇਹਨੇ ਜੜੀਆਂ ਹੈਗੀਆਂ ਕਿੰਨੀਆਂ ਇਹਦੀਆਂ ਪੇਮੈਂਟ ਟ੍ਰਾਂਜੈਕਸ਼ਨਸ ਨੇ ਅਸੀਂ ਸਾਰੀਆਂ ਦੀ ਡੰਗਾਈ ਨਾਲ ਤਰਤੀਸ਼ ਕਰਕੇ ਤੁਹਾਨੂੰ ਜਲਦ ਖੁਲਾਸਾ ਕਰਾਂਗੇ ਸਰ ਸਾਹਿਬਾ ਜੀ ਅਸੀਂ ਇਹ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਵਿਅਕਤੀਆਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਇਹਦਾ ਵੀ ਲੱਗਦਾ ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ਆਈਐਸਆਈ ਵੱਲੋਂ ਜਿੰਨੇ ਵੀ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਇੱਥੇ ਦੇ ਵਿਅਕਤੀਆਂ ਦੀ ਨੌਲੇਜ ਸੀਗੇ ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ ਜੋ ਕੁਝ ਪਿਛਲੇ ਦਿਨਾਂ ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ ਇਹ ਸਾਰੇ ਜਿਹੜੀਆਂ ਹੈਗੀਆਂ ਇਹ ਸਾਡੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ ਤੇ ਅਸੀਂ ਜਿਹੜੀ ਤਫ਼ਤੀਸ਼ ਕਰਨੀ ਹੈ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਜਿਹੜਾ ਪਾਕਿਸਤਾਨ ਦਾ ਜਿਹੜਾ ਚੈਂਪੇਨ ਹੋਇਆ ਉਸ ਤੋਂ ਬਾਰੇ ਕਾਫੀ ਟਾਈਟਲ ਕਾਫੀ ਸੂਚੀ ਦੇ ਸਾਡੇ ਕੇਸ ਪੜੇ ਗਏ ਕੋਈ ਯੂਟਿਊਬਰ ਵੀ ਪੜੇ ਨੇ ਤੇ ਤੁਸੀਂ ਵੀ ਇਹ ਜਿਹੜਾ ਸਿਕਿਓਲ ਸੋ ਟਾਈਟਲ ਦੇ ਉਸਦੇ ਨਤੀਜੇ ਵਜੋਂ ਇਸ ਤਰ੍ਹਾਂ ਰਡਾਰ ਤੇ ਰੱਖਣੀ ਜ਼ਰੂਰ ਕਰ ਦਿੱਤੇ ਤੁਸੀਂ ਤੇ ਉਸਦੇ ਨਤੀਜੇ ਵਜੋਂ ਇਹ ਰਡਾਰ ਤੇ ਆਇਆ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸਾਨੂੰ ਸਾਡੇ ਮਾਨਯੋਗ ਸੀਐਨ ਸਾ ਮਾਨਯੋਗ ਡੀਜੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ ਜ਼ੀਰੋ ਟੋਲਰੈਂਸ ਹੈ ਦੇਸ਼ ਸੁਪਰੀਮ ਹੈ ਪੰਜਾਬ ਦਾ ਸੂਬਾ ਸੁਪਰੀਮ ਹੈ ਅਸੀਂ ਇੱਥੇ ਕੋਈ ਵੀ ਆਈਐਸਆਈ ਵੱਲੋਂ ਜਿਹੜੀ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਵਾਂਗੇ ਪ੍ਰਕਾਸ਼ ਸਿੰਘ ਦੇ ਪ੍ਰਵਾਰ ਦੀ ਕੀ ਫਾਇਦਾ ਉਠਾ ਲਿਆ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ ਇਹ ਇਹਦਾ ਜਿਹੜਾ ਬੈਕਗ੍ਰਾਉਂਡ ਹੈਗਾ ਇਹਨੇ ਲੋਨਸ ਵਗੈਰਾ ਵੀ ਚੱਕੇ ਹੋਏ ਨੇ ਮੇਰੇ ਪਰਿਵਾਰ ਚ ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ ਬਟ ਇਹ ਤਾਂ ਇਹ ਇਦਾਂ ਦੀਆਂ ਗੰਦੀਆਂ ਐਕਟੀਵਿਟੀਆਂ ਚਾਹੀਏ ਸਹੀ ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸੀਗੀਆਂ ਅਸੀਂ ਸਾਰੀ ਇਹ ਜਿਹੜੀ ਹੈਗੀ ਆ ਹੁਣ ਜੀ ਬਿਲਕੁਲ ਜੀ ਜਿਹੜੇ ਇਹ ਉਹ ਗੁਰਦੁਆਰਾ ਸਾਹਿਬ ਚ ਉੱਥੇ ਲੋਕਲੀ ਹੋ ਜਾਂਦੇ ਨੇ ਸਰ ਇਥੋਂ ਦੀ ਇਨਫੋਰਮੇਸ਼ਨ ਦੰਦਾ ਸੀ ਇਸ ਪੌਡਰ ਦੀ ਜਾਂ ਜਿਵੇਂ ਜਬ WRC ਦਾ ਪੋਸਟ ਦਿੱਤੀ ਹੈ ਇਹ ਜਿਹੜੀ ਹੈਗੀ ਹੈ ਡੰਗਾਈ ਦਾ ਤਫ਼ਤੀਸ਼ ਅਸੀਂ ਕਰਾਂਗੇ ਕਿ ਇਹ ਪਹਿਲਾਂ ਕਿੱਥੇ ਕਿੱਤੇ ਪੋਸਟਡ ਸੀਗਾ ਕਿਹੜੀ ਕਿਹੜੀ ਇਨਫਰਮੇਸ਼ਨ ਇਹਨੇ ਸ਼ੇਅਰ ਕੀਤੀ ਹੈ ਕਦੋਂ ਤੋਂ ਇਹ ਟੱਚ ਹੈ ਕੀ ਪੈਨ ਡਰਾਈਵ 'ਚ ਕਿੰਨੀ ਵਾਰੀ ਪੈਨ ਡਰਾਈਵ 'ਚ ਇਹਨਾਂ ਨੇ ਇਨਫਰਮੇਸ਼ਨ ਦਿੱਤੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬਰੀਕੀ ਨਾਲ ਸਰ 21 ਤਰੀਕ ਨੂੰ ਕੋਈ ਡਰੱਗਸ ਦੇ ਮਾਮਲੇ ਦੀ ਟੀਮ ਬੋਲ ਰਹੀ ਹੈ ਇਹ ਵੀ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਿਹੜੀ ਕਿਹੜੀ 트ਾਂਜ਼ੈਕਸ਼ਨਸ ਆਈਐਸਆਈ ਦੇ ਥਰੂ ਕਿਹੜੇ ਕਿਹੜੇ ਕੰਮ ਐ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ ਰਾਕਤ ਦੀ ਸਰਪਲਾਈ ਦੇ ਵਿੱਚ ਇਨਵੋਲ ਰਿਆ ਐ ਕਿ ਫਿਰ ਉਹਨਾਂ ਨੇ ਕਿਸਤਲ ਵੀ ਲੈੰਦਾ ਰਹੇ ਮੈਂ ਜਿਹੜੀ ਉਹ ਡਿਲੀਵਰੀ ਦਿੰਦੇ ਸੀਗੇ ਤੇ ਉਸ ਤੋਂ ਬਾਅਦ ਐਸਟੇਟ ਦੇ ਵਿੱਚ ਵੀ ਰਿਆ ਜੀ ਬਿਲਕੁਲ ਅਸੀਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ ਜਾਣਦੇ ਇਹਦੇ ਸਾਥੀ ਕੌਣ-ਕੌਣ ਸੀਗੇ ਜਿਵੇਂ ਸਾਨੂੰ ਪਤਾ ਲੱਗਿਆ ਕਿ ਦੁਬਈ ਬੇਸਡ ਧਾਰੀਵਾਲ ਦਾ ਹੀ ਮੁੰਡਾ ਹੈਗਾ ਜਿਹੜਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇਦਾਂ ਦੇ ਸਮਗਲਰਸ ਆਈਐਸਆਈ ਦੇ ਵਿਅਕਤੀਆਂ ਨਾਲ ਟੱਚ ਕਰਾਇਆ ਅਸੀਂ ਉਹਨੂੰ ਵੀ ਜਿਹੜੀ ਹੈ ਢੰਗਾਈ ਨਾਲ ਤਫ਼ਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋਡ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈੱਡ ਕਾਰਨ ਨੋਟਿਸ ਕਰਕੇ ਰਿਪੋਰਟ ਜਮੀਨ ਜਿਹੜੀ ਉੱਤੋਂ ਪਾਰ ਵੀ ਹੈਗੀ ਆ ਉੱਥੇ ਵੀ ਬਤਾਉਂਦਾ ਜੀ ਇਹ ਸਾਰੇ ਜਿਹੜੇ ਹੈਗੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਢੰਗਾਈ ਨਾਲ ਤਫ਼ਤੀਸ਼ ਕਰਾਂਗੇ ਇਹ ਹੈ ਆਪੀ ਸਸਟੇਨ ਮੈਟਰ ਹੈ ਆ ਪਰ ਦਿੱਲੀ ਤੱਕ ਜਿੰਨੀਆਂ ਵੀ ਏਜੰਸੀਆਂ ਕੌਂਸ ਹੋਣਗੇ ਔਰ ਜੇ ਔਜ ਦੇ ਵੀ ਕੰਨ ਖੜੇ ਹੋਗੇ ਹੋਣਗੇ ਪਰ ਉਹਨਾਂ ਦੇ ਨਾਲ ਉਹ ਤਫਸੀਲ ਘੱਟ ਨਾ ਜੋੜੀ ਕਰ ਰਹੇ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਸਾਰੀਆਂ ਜਿਹੜੀ ਇਨਫੋਰਮੇਸ਼ਨ ਹੈ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਸਾਡੀਆਂ ਸਿਸਟਰ ਏਜੰਸੀਜ਼ ਆ ਇੰਟੈਲੀਜੈਂਸ ਏਜੰਸੀਸ ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ ਜੀ ਬਿਲਕੁਲ ਆ ਰਹੇ ਨੇ ਜੀ ਸਾਰੇ ਰਲ ਮਿਲ ਕੇ ਸਾਂਝੇ ਤੌਰ ਤੇ ਕਿਉਂਕਿ ਇਹ ਦੇਸ਼ ਦੀ ਹਿੱਤ ਦਾ ਮਸਲਾ ਹੈ ਤੇ ਇਸ ਕਰਕੇ ਅਸੀਂ ਬਿਲਕੁਲ ਸੈਂਸਿਟਿਵ ਤਰੀਕੇ ਨਾਲ ਇਹ ਤਰੇ ਛੁੱਟੀ ਦੇ ਅਲੇ ਆਇਆ ਸੀ ਕਦੋਂ ਆਇਆ ਸੀ ਔਰ ਇਹਦੇ ਦੀ ਛੁੱਟੀ ਸੀ ਤੇ ਰਿਮਾਂਡ ਇਹ ਨੂੰ ਹਜੇ ਰਿਮਾਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਦੋਂ-ਕਦੋਂ ਪਹਿਲਾਂ ਵੀ ਛੁੱਟੀ ਤੇ ਆਇਆ ਸੀਗਾ ਹੁਣ ਕਦੋਂ ਤੱਕ ਸੀਗਾ ਹੁਣ ਕਿਉਂ ਛੁੱਟੀ ਤੇ ਆਇਆ ਸੀਗਾ ਜਿਵੇਂ ਉਦਲੀ ਤਫ਼ਤੀਸ਼ ਤੋਂ ਇਹ ਸਾਹਮਣੇ ਆਇਆ ਕਿ ਇਹਦੇ ਵਾਈਫ ਪ੍ਰੈਗਨੈਂਟ ਸੀਗੀ ਤੇ ਪ੍ਰੈਗਨੈਂਸੀ ਦੇ ਰਾਨ ਆਇਆ ਸੀਗਾ ਇਹ ਛੁੱਟੀ ਕਿਸ ਦਾ ਮਤਲਬ ਜੀ ਰਾਜਕੂ ਤੋਂ ਪਰੋਗਿਤ ਅਧਿਕਾਰ ਕਰਦੇ ਨਾ ਕਿ ਤੇ ਅਸੀਂ ਇਹਨੂੰ ਜਿਹੜਾ ਸਾਨੂੰ ਇਨਫੋਰਮੇਸ਼ਨ ਹੈ ਉਹ ਅਸੀਂ ਇਹਦੇ ਮੋਬਾਈਲ ਦੇ ਵਿੱਚੋਂ ਕਿਸ ਤਰ੍ਹਾਂ ਦੀ ਜੀ ਬਿਲਕੁਲ ਸਾਨੂੰ ਇਹਦੇ ਮੋਬਾਈਲ ਚ ਕਾਫੀ ਇਨਕ੍ਰਿਮੀਨੇਟਿੰਗ ਡਾਟਾ ਮਿਲਿਆ ਸਾਨੂੰ ਲੋਕੇਸ਼ਨਸ ਵੀ ਮਿਲੀਆਂ ਨੇ ਉਹਦੀਆਂ ਫੋਟੋ ਵੀ ਮਿਲੀਆਂ ਨੇ ਪੈਂਡਰਾਈਵਸ ਦੀਆਂ ਜਿਹੜੀਆਂ ਫੋਟੋਜ਼ ਇਹਨਾਂ ਨੇ ਇਹ ਜੰਮੂ ਚ ਹੈਗੀ ਹੈ ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ ਚ ਸੀਗਾ ਪਹਿਲਾਂ ਕਿੱਥੇ-ਕਿੱਥੇ ਸੀਗਾ ਉਹ ਸਾਰਾ ਅਸੀਂ ਬਰੀਕੀ ਨਾਲ ਇਹ ਜਾਂਚ ਕਰ